ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਹਾਂਗੇ, ਪੰਜੇ ਹੀ ਆ ਗਈਆਂ ਟੌਪ ਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਵਧੀਆ ਵੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬੂਟਾ, ਪਿੰਡ ਖਾਈ, ਤਹਿਸੀਲ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ। ਜ਼ਿਲ੍ਹਾ? ਨੇੜੇ ਪਿੰਡ ਬਾਈ ਕਿਹੜਾ ਜਿਹੜਾ ਰਹਿ?
ਦੀਨਾ, ਪੱਤੋ, ਰੌਂਤਾ, ਮਦੇ ਸਾਰਾ ਇਹ ਨੇੜੇ ਨੇੜੇ।
ਹੂੰ। ਠੀਕ ਆ। ਏਰੀਏ ਨੇੜੇ ਹੀ ਰਹਿ ਜਾਂਦੇ ਆ।
ਹਾਂ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਅੜਤਾਲੀ ਤੇਰਾਂ ਪੰਜ ਸੌ ਚੌਦਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਪੰਜ ਬੱਚੇ ਆ ਬਾਈ ਹੈ?
ਹਾਂ।
ਪੰਜੇ ਟੌਪ ਦੇ ਹੈ।
ਹੂੰ।
ਪਹਿਲੇ ਨੰਬਰ ਤੇ ਜਿਹੜਾ ਬੱਚਾ ਦੇਖ ਰਿਹਾ, ਕਿੰਨੀ ਕੁ ਉਮਰ ਦਾ ਬਾਈ?
ਇਹ ਸਾਢੇ ਛੇ ਮਹੀਨਿਆਂ ਦਾ ਬੱਚਾ।
ਠੀਕ ਆ।
ਆ
ਪਹਿਲਾਂ ਜੇ ਗੱਲ ਕਰੀਏ, ਥਣ ਚਾਰ ਹੋਣਗੇ?
ਹਾਂ, ਚਾਰ ਆ, ਚਾਰਾਂ ਦੇ ਕੋਈ ਫੋਟ ਛਾਂਗ ਨਹੀਂ ਕਿਸੇ ਦੇ ਵੀ।
ਠੀਕ ਆ। ਥਣ ਬਾਈ ਕਹਿੰਦਾ ਚਾਰ ਮਿਲਣਗੇ ਬਾਈ। ਬੱਚੇ ਆ ਗਏ, ਨਗੀਨੇ ਆ ਗਏ। ਲੈ ਥਣਾਂ ਦਾ ਸਾਈਜ਼ ਚੈੱਕ ਕਰੋ, ਬੜਾ ਚੰਗਾ ਆ ਗਿਆ, ਪ੍ਰਿੰਟ ਬਹੁਤ ਚੰਗਾ।
ਉਹਦੇ ਸਾਰਿਆਂ ਦੇ।
ਹੂੰ, ਥਣ ਸਾਰੀਆਂ ਦੇ ਗੁਲਾਬੀ ਆ, ਬਹੁਤ ਚੰਗੇ ਥਣ। ਖੋਲਿਓ ਇਹਨੂੰ ਬਾਈ ਬੱਚੇ ਨੂੰ, ਪਹਿਲੇ ਨੰਬਰ ਵਾਲੇ ਨੂੰ। ਕਿੰਨੀ ਉਮਰ ਦਾ ਆ ਗਿਆ ਬਾਈ ਇਹ?
ਸਾਢੇ ਛੇ ਮਹੀਨੇ ਦਾ।
ਸਾਢੇ ਛੇ ਮਹੀਨਿਆਂ ਦਾ। ਤੇ ਬਾਈ ਮਦਰਾਂ ਦਾ ਰਿਕਾਰਡ ਪਤਾ ਆਪਾਂ ਨੂੰ?
ਨਹੀਂ, ਇਹ ਨਹੀਂ ਆ ਬਈ ਆਪਾਂ ਐਵੇਂ ਕਹਿ ਦਈਏ ਵੀ ਇਹਦਾ ਇੰਨਾ ਹੈਗੇ ਆ ਬੱਚੇ ਵੀਹ ਵੀਹ ਪੱਚੀ ਪੱਚੀ ਪਲੱਸ ਵਾਲੇ।
ਉਚਾਰੂ ਬਹੁਤ ਆ ਬੱਚੇ ਨਾ ਸਾਰੇ।
ਹਾਂ।
ਹੂੰ, ਸਹੀ ਗੱਲ ਆ ਬਾਈ। ਲੈ ਫੇਸ ਵਗੈਰਾ ਆਪਾਂ ਵੀ ਬੱਚੇ ਦਾ ਚੈੱਕ ਕਰਵਾਣਾ। ਬਰੀਡ ਦੇਖੋ ਯਾਰ, ਬਰੀਡ ਬੜੀ ਆ ਨਾ।
ਹੂੰ।
ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ। ਪ੍ਰਿੰਟ ਦੇਖੋ ਬਾਈ, ਸੁਨੱਖਪਣਾ ਦੇਖੋ ਬੱਚਿਆਂ 'ਚ, ਕੱਦ ਕਾਠ ਉਮਰਾਂ ਦੇ ਹਿਸਾਬ ਨਾਲ ਬਾਈ ਚੰਗੇ ਹੈਗੇ। ਐ ਮੰਨ ਲਓ ਜਿਹੜੇ ਬੰਦੇ ਨੇ ਆਪਣੇ ਮੰਨ ਕੇ ਚਲੋ ਮਰਜ਼ੀ ਨਾਲ ਸਾਹਮਣੇ ਵਧੀਆ ਤਿਆਰ ਹੋਣਗੇ। ਕੁਆਲਿਟੀ ਦੇਖੋ ਬੱਚਿਆਂ ਦੀ ਬਾਈ, ਇੱਕ ਨੰਬਰ ਆ, ਫੁੱਲ ਮਸਤੀ ਕਰਦੇ ਆ ਹਨਾ।
ਹੂੰ।
ਤੇ ਬਾਈ ਮੁੱਲ ਫਿਰ ਕੀ ਰਹੂਗਾ? ਕੱਲੀ ਕੱਲੀ ਦਾ ਹੋਊ ਜਾਂ ਜਾਂ ਫਿਰ ਇਕੱਠੀਆਂ ਦੀ ਹੋਣਾ?
ਕੱਲੀ ਕੱਲੀ ਦਾ ਕਰਾਉਣਾ, ਕੱਲੀ ਦਾ ਕਰਾ ਲੈਣਾ ਵੀ।
ਹਾਂ।
ਇਕੱਠੀਆਂ ਪਚਵੰਜਾ ਚ ਮਾਨ ਤਾਂ ਨਹੀਂ ਹੋਣਾ ਕੱਲਾ।
ਠੀਕ ਆ।
ਛੋੜ ਛੱਪਾ ਹੀ।
ਠੀਕ ਆ ਬਾਈ।
ਹਾਂ। ਪੰਜਾਂ।
ਬਾਈ ਕਹਿੰਦਾ ਜੇ ਮੰਨ ਕੇ ਚਲੋ ਵੀ ਕੋਈ ਇਕੱਠੀਆਂ ਲੈਂਦਾ ਪੰਜੇ, ਪਚਵੰਜਾ ਹਜ਼ਾਰ ਰੁਪਏ ਦੇ।
ਹਾਂ, ਪਚਵੰਜਾ ਦੇ।
ਠੀਕ ਹੈ ਬਾਈ।
ਉਹ ਚ ਛੋੜ ਛੱਪਾ ਹੀ ਹੋਣਾ ਕੱਲਾ।
ਠੀਕ ਆ। ਤੇ ਜੇ ਕੱਲੀ ਕੱਲੀ ਦਾ ਲਾਈਏ ਫਿਰ ਕੀ ਬਣ ਲਾਉਂਗੇ?
ਕੱਲੇ ਕੱਲੇ ਦਾ ਗਿਆਰਾਂ ਗਿਆਰਾਂ ਹਜ਼ਾਰ।
ਗਿਆਰਾਂ ਗਿਆਰਾਂ ਹਜ਼ਾਰ।
ਹਾਂ, ਇਹਨਾਂ ਦੋਨਾਂ ਦਾ, ਇੱਕ ਇਹ ਤੇ ਇੱਕ ਹੋਰ ਬੱਚਾ ਛੋਟਾ।
ਠੀਕ ਆ ਬਾਈ, ਲੈ ਚਲੋ ਬਾਈ।
ਹਾਂ।
ਬਾਈ ਕਹਿੰਦਾ ਜੇ ਤਾਂ ਲਾਉਂਗੇ ਬਾਈ ਮੰਨ ਕੇ ਚੱਲੋ ਵੀ ਕੱਲੀ ਕੱਲੀ ਜਾਂ ਦੋ ਦੋਵਾਂ ਨੂੰ ਗਿਆਰਾਂ ਗਿਆਰਾਂ ਦੇ ਦੇ ਦਾਂਗੇ, ਤੇ ਬਾਕੀ ਦਾ ਮੁੱਲ ਫਿਰ ਉਹ ਜਿਹਾ ਹੋਊਗਾ। ਨਹੀਂ ਕਹਿੰਦਾ ਪਚਵੰਜਾ ਹਜ਼ਾਰ ਚ ਆਪਾਂ ਪੰਜੇ ਹੀ ਦੇ ਦਿਆਂਗੇ ਕਿ ਨਹੀਂ ਬਾਈ?
ਹੂੰ।
ਥੋੜੀ ਘਣੀ ਛੋੜ ਛੱਪਾ ਹੋ ਜੂ।
ਹਾਂ, ਕੱਲੇ ਛੋੜ ਛੱਪਾ ਹੀ ਹੋਣਾ, ਬਾਹਲਾ ਨਹੀਂਗਾ।
ਠੀਕ ਆ ਬਾਈ। ਤੇ ਅੱਗੇ ਬਾਈ ਦੋ ਨੰਬਰ ਬੱਚਾ, ਇਹ ਕਿੰਨੀ ਉਮਰ ਦਾ ਆ ਗਿਆ?
ਇਹ ਸੱਤਾਂ ਮਹੀਨਿਆਂ ਦਾ।
ਇਹ ਸੱਤਾਂ ਮਹੀਨਿਆਂ ਦਾ।
ਹੂੰ।
ਥਣ ਬਾਈ ਤੁਹਾਨੂੰ ਗੁਲਾਬੀ ਮਿਲੂਗਾ, ਕੋਈ ਫੋੜ ਸਾਂਗ ਨਹੀਂ ਮਿਲਣੀ। ਤੇ ਬੱਚੇ ਪੂਰੇ ਪ੍ਰਿੰਟ ਵਾਲੇ ਆ, ਸਨੱਖ ਬਣੇ ਵਾਲੇ ਬੱਚੇ ਹੈਗੇ, ਸਾਂਭਣ ਵਾਲੇ ਬੱਚੇ ਹੈਗੇ ਨਹੀਂ ਬਾਈ?
ਹਾਂ ਹਾਂ।
ਚੰਗੀ ਫੀਡ ਵਗੈਰਾ ਪੈਣ ਲੱਗੀ, ਵਧੀਆ ਤਿਆਰ ਹੋਣਗੇ। ਲੈ ਫੇਸ ਦੇਖੋ, ਬਰੀਡ ਇਹਦੀ ਬਹੁਤ ਚੰਗੀ ਆ ਗਈ ਬੱਚੇ ਦੀ ਹਨਾ।
ਹੂੰ।
ਤੋਰ ਦੇ ਮਾੜਾ ਜਿਹਾ, ਇੱਥੋਂ ਹੀ ਮੋੜ ਲਈ ਭਾਵੇਂ ਬਾਈ। ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਆ। ਬਾਕੀ ਨਾ ਜਾਤ ਕੁਆਲਿਟੀ 'ਚ ਘਾਟ, ਨਾ ਪ੍ਰਿੰਟ 'ਚ ਘਾਟ ਆ।
ਮਾੜਾ ਜਿਹਾ ਨਾ ਰੱਸੇ ਦਾ ਕਰਦੀ ਆ ਢਿੱਲਾ ਦਾ, ਖੁੱਲੀ ਰਹਿੰਦੀ ਕਰਕੇ।
ਠੀਕ ਆ ਬਾਈ, ਕਹਿੰਦਾ ਰੱਸੇ ਦਾ ਜ਼ਰੂਰ ਕਰਦੀ ਆ ਬਾਈ, ਖੁੱਲੀ ਰਹਿੰਦੀ ਕਰਕੇ, ਹੋਰ ਕੋਈ ਚੱਕਰ ਨਹੀਂ।
ਹਾਂ, ਇੱਧਰ ਨੂੰ ਤੇ ਜਾਊ।
ਤੇ ਬਾਈ ਇਹ ਬੱਚਾ ਤੇ ਉਹ ਬੱਚੇ ਦਾ ਮੁੱਲ ਰਹੂਗਾ ਗਿਆਰਾਂ ਗਿਆਰਾਂ।
ਹਾਂ, ਗਿਆਰਾਂ ਗਿਆਰਾਂ।
ਠੀਕ ਆ ਬਾਈ, ਇਹਨਾਂ ਦੋਵਾਂ ਦਾ ਬਾਈ ਗਿਆਰਾਂ ਗਿਆਰਾਂ ਮੁੱਲ ਆ। ਬਾਈ ਹਜ਼ਾਰ ਰੁਪਏ ਜੇ ਜੋੜਾ ਲੈ ਆਉਂਗੇ ਤਾਂ ਬਾਈ ਚ ਮਿਲੂਗਾ ਬਾਈ।
ਹਾਂ, ਉਹ ਚ ਮਾਨਤਾਨ ਕਰਦਾ।
ਠੀਕ ਹੈ ਬਾਈ, ਠੀਕ ਆ, ਮਾਨਤਾਨ ਬਾਈ ਕਹਿੰਦਾ ਉਹ ਚੋਂ ਆਪਾਂ ਕਰ ਦਿਆਂਗੇ। ਤੇ ਅੱਗੇ ਬਾਈ ਤਿੰਨ ਨੰਬਰ ਤੇ ਬੱਚਾ, ਇਹ ਕਿੰਨੀ ਕੁ ਉਮਰ ਦਾ ਆ ਗਿਆ?
ਇਹ ਅੱਠਾਂ ਮਹੀਨਿਆਂ ਦਾ।
ਅੱਠਾਂ ਮਹੀਨਿਆਂ ਦਾ। ਕੁਆਲਿਟੀ ਵਾਲੀ ਆ ਯਾਰ ਨਾ, ਚੜਾਈ ਚੜੂਈ ਬੜੀ ਆ, ਕਿਆ ਵਾ।
ਹੂੰ।
ਲੈ ਥਣਾਂ ਦਾ ਸਾਈਜ਼ ਬਾਈ ਚੈੱਕ ਕਰੋ, ਬਾਕੀ ਚੜਾਈ ਦਿਖਾਉਣੇ ਆਪਾਂ ਪਿੱਛੇ ਤੋਂ ਤੁਹਾਨੂੰ। ਬੱਚੇ ਦੀ ਕੁਆਲਿਟੀ ਬਹੁਤ ਚੰਗੀ ਆ ਗਈ, ਰੰਗ ਰੂਪ ਦੇਖੋ ਬਾਈ, ਕੁਆਲਿਟੀ ਦੇਖੋ, ਮੈਂ ਕਹਿੰਦਾ ਨਾ ਇੱਕ ਨੰਬਰ ਆ। ਪਿੱਛੇ ਤੋਂ ਜੇ ਚੜਾਈ ਚੜੂਈ ਦੀ ਗੱਲ ਕਰੀਏ ਫੁੱਲ ਆ ਗਈ ਹੈ ਨਾ ਬਾਈ।
ਹਾਂ।
ਖੋਲੋ ਬਾਈ, ਇਹਨੂੰ ਵੀ ਦਿਖਾਈਏ ਆਪਾਂ ਫੇਸ ਵਗੈਰਾ। ਬੋਦੀ ਬਾਦੀ ਬਹੁਤ ਕਮਾਲ ਆ ਗਈ ਬਾਈ ਹਨਾ।
ਹੂੰ।
ਕੁਆਲਿਟੀ ਦੇਖੋ ਬਾਈ ਬੱਚੇ ਦੀ।
ਨਿੱਕੇ ਕੰਨ ਦੇ ਨਿੱਕੇ ਵੇ ਖੜਦੀ ਵੇ ਵੇਖ।
ਹੂੰ, ਛੋਟੇ ਜਿਹੇ ਮੂੰਹ ਦਾ ਆ ਗਿਆ, ਕਿਆ ਬਾਤ। ਬਰੀਡ ਦੇਖੋ, ਖੜਨੀ ਖੜਨੀ ਨਾ ਬੱਚੇ ਦੀ ਗੱਲ ਕਰੀਏ ਇੱਕ ਨੰਬਰ ਆ। ਤੇ ਬਾਈ ਇਹਨਾਂ ਦੀ ਗੱਲ ਕਰੀਏ, ਇਹਦਾ ਮੁੱਲ ਕੀ ਰਹੂਗਾ?
ਇਹਦਾ ਬਾਰਾਂ ਹਜ਼ਾਰ ਰੁਪਇਆ।
ਇਹਦਾ ਬਾਰਾਂ, ਉਹ ਦੋਵੇਂ ਗਿਆਰਾਂ ਗਿਆਰਾਂ ਦੇ, ਇਹ ਬਾਰਾਂ ਹਜ਼ਾਰ ਦਾ।
ਹਾਂ ਹਾਂ ਹਾਂ
ਠੀਕ ਆ, ਜੇ ਮੰਨ ਕੇ ਚੱਲੋ ਵੀ ਤੁਸੀਂ ਕਹਿੰਦੇ ਹੁਣ ਇਕੱਠੇ ਲੈਂਦਾ ਕੋਈ ਤਾਂ ਉਹ ਹੈ ਜੇ।
ਹਾਂ, ਉਹ ਪਚਵੰਜਾ ਦੇ ਦੇਣਾ ਇਕੱਠੇ, ਤੇ ਉਹ ਚ ਛੋੜ ਛੱਪਾ ਹੀ ਹੋਊ ਮਾੜਾ ਮਾੜਾ, ਉਹ ਮੇਰੀ ਮਰਜ਼ੀ ਕਿੰਨੀ ਮਰਜ਼ੀ ਕਰਦਾ।
ਹੂੰ, ਠੀਕ ਆ ਬਾਈ।
ਹਾਂ।
ਬਾਈ ਕਹਿੰਦਾ ਵੀ ਸੋੜ ਸੱਪੇ ਹੀ ਕਰੂੰਗਾ ਬਾਈ, ਥੋੜਾ ਘਣਾ ਹੀ ਕਰਾਂਗੇ, ਕੋਈ ਬਾਹਲਾ ਨਹੀਂ, ਕਿਉਂਕਿ ਬਾਈ ਕਹਿੰਦਾ ਮੈਂ ਮੁੱਲ ਹੀ ਪਹਿਲਾਂ ਜਾਇਜ਼ ਕਰਤੇ ਕਿ ਨਹੀਂ ਬਾਈ।
ਹੂੰ। ਇੱਕ ਇਹ ਚ ਬੇਨਤੀ ਇਹ ਕਰਦੀ ਮਾੜੀ ਜੀ ਬਈ ਆਪਦਾ ਪਹਿਲੋਂ ਬਾੜ ਦਾ ਵੇਖ ਲੈ, ਬਾਅਦ ਚ ਸਾਈ ਪਾ ਦਿੰਦੇ, ਬਾਅਦ ਚ ਕਹਿੰਦੇ ਵੀ ਸਾਨੂੰ ਕਿਰਾਇਆ ਵੱਧ ਪੈਂਦਾ।
ਬਾਕੀ ਲੈ ਤੋਰ। ਹੂੰ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ ਬਈ ਆਪਦਾ ਵੇਖ ਕੇ ਤੋਰਾ ਤੂਰਾ ਵੀਡੀਓ ਇੱਕ ਪਾਉਣੀ ਨਹੀਂ ਦੁਬਾਰਾ।
ਹੂੰ, ਠੀਕ ਹੈ ਬਾਈ।
ਹਾਂ, ਕੇਰਾਂ ਆਪਦਾ ਹੁਣ ਤੋਰ ਕੇ ਸਾਰੀਆਂ ਵਿਖਾ ਦੀਆਂ।
ਹੂੰ, ਬਾਕੀ ਤੋਰੇ ਬਾਈ ਇੱਕ ਨੰਬਰ ਆ, ਤੁਹਾਨੂੰ ਆਪਾਂ ਦਿਖਾਈ ਦਿੱਤਾ।
ਹਾਂ ਹਾਂ,
ਲੈ ਤੋਰਾ ਮਾੜਾ ਜਿਹਾ ਤੋਰ ਦੇ ਬਾਈ, ਲੰਮੀ ਤੋਰ ਦੇ। ਲੈ ਬਾਈ ਚੈੱਕ ਕਰੋ, ਤੋਰਾ ਤਾਰਾ ਨਾ ਜਮਾ ਇੱਕ ਨੰਬਰ ਆ ਗਿਆ। ਬਾਕੀ ਕੁਆਲਿਟੀ ਵਾਲੇ ਬੱਚੇ ਆ ਗਏ। ਆਹ ਤਾਂ ਮੰਨ ਲਓ ਥੋੜਾ ਟਾਈਮ ਸਾਂਭ ਕੇ ਟੀਕਾ ਲੈ ਲੈਣਾ ਇਹਨਾਂ ਤੱਕ ਨਹੀਂ ਬਾਈ।
ਲੈ ਕੋਈ ਖੜਨੀ ਖੁੜਨੀ ਵੇਖ ਮਾੜਾ ਜੀ।
ਮੈਂ ਕਹਿਣਾ ਬਾਈ ਕਿਆ ਬਾਤ ਆ, ਕੁਆਲਿਟੀ ਦੇਖੋ ਯਾਰ ਬੱਚਿਆਂ ਦੀ, ਇੱਕ ਨੰਬਰ। ਲੈ ਚਲੋ ਬਾਈ।
ਹੂੰ
ਬਾਕੀ ਸੈਨਿੰਗ ਸੂਨਿੰਗ ਬਾਈ ਜੇ ਗੱਲ ਕਰੀਏ ਫੁੱਲ ਆ, ਸਟ੍ਰੇਟ ਆ ਗਏ ਬੱਚੇ, ਇਹ ਨਹੀਂ ਹੈਗਾ ਵੀ ਲਿੱਸੇ ਲਾਮੇ ਜੇ ਕਿਸੇ ਪੱਖ ਤੋਂ।
ਹੂੰ।
ਅੱਗੇ ਬਾਈ ਚਾਰ ਨੰਬਰ ਬੱਚਾ,
ਹਾਂ, ਇਹਦੇ ਵੀ ਅੱਠ ਮਹੀਨੇ ਦੀ ਆ।
ਅੱਠ ਮਹੀਨਿਆਂ ਦੇ, ਇੱਕੋ ਜਿਹੇ ਆ ਗਏ ਨਾ ਸਾਰੇ।
ਹਾਂ ਹਾਂ,
ਥਣ ਬਾਈ ਇਹਨੂੰ ਵੀ ਚਾਰ ਹੀ ਆ ਗਏ, ਕੋਈ ਫੋੜ ਸੰਗ ਨਹੀਂ। ਤੇ ਬਾਈ ਇਹਦਾ ਜੇ ਗੱਲ ਕਰੀਏ ਇਹਦਾ ਮੁੱਲ ਕਿੰਨਾ ਰਹੂਗਾ?
ਇਹਦਾ ਵੀ ਬਾਰਾਂ ਹੀ ਆ।
ਇਹਦਾ ਵੀ ਬਾਰਾਂ ਹਜ਼ਾਰ।
ਹਾਂ
ਠੀਕ ਆ ਬਾਈ, ਚਾਰ ਨੰਬਰ ਬੱਚੇ ਦਾ ਵੀ ਬਾਈ ਕਹਿੰਦੇ ਮੁੱਲ ਬਾਰਾਂ ਹਜ਼ਾਰ ਰੁਪਈਏ ਆ। ਤੇ ਪੰਜ ਦਾ ਵੀ ਬਾਰਾਂ ਹੀ ਹੋਊਗਾ ਨਾ।
ਹਾਂ, ਨਾ ਉਹਦਾ ਵੱਧ ਆ, ਉਹ ਵੱਡੀ ਐ, ਦਸ ਮਹੀਨਿਆਂ ਦੀ ਆ।
ਠੀਕ ਆ, ਠੀਕ ਆ ਬਾਈ, ਦਸਾਂ ਮਹੀਨਿਆਂ ਦੀ ਆ।
ਹਾਂ,
ਠੀਕ ਆ ਬਾਈ, ਮਾੜਾ ਐਂ ਕਰੋ, ਮੈਂ ਤਾਂ ਕਹਿੰਦਾ ਇਕੱਠੀ ਤੋਰ ਦੋ ਦੋਨੇ ਖੋਲ ਕੇ ਕਿ ਨਹੀਂ, ਇਕੱਠੀ ਤੋਰ ਦੋ ਖੋਲ ਕੇ।
ਇਕੱਠੇ ਤੁਰਨ।
ਬਾਕੀ ਬਾਈ ਜੇ ਗੱਲ ਕਰੀਏ ਜਾਤ ਕੁਆਲਿਟੀ ਦੀਆਂ, ਚਾਰੂ ਚੂਰੂ ਬਹੁਤ ਆ ਬਾਈ ਹਨਾ।
ਹਾਂ, ਚਾਰੂ ਚੂਰੂ ਵਾਧੂ ਬਈ।
ਹੂੰ, ਚਾਰੂ ਤਾਂ ਦੇਖ ਲਓ ਬਾਈ ਪੰਜੇ ਹੀ ਫੁੱਲ ਆ, ਮੂੰਹ ਨਹੀਂ ਪਾੜਦੀਆਂ, ਡਰਦੀਆਂ ਡਰਦੀਆਂ ਨਹੀਂ ਕਰਮ ਵਾਲੀਆਂ ਜਮਾ। ਤੇ ਆਪਾਂ ਕੁਆਲਟੀਆਂ ਤੁਹਾਨੂੰ ਫੇਸ ਵਗੈਰਾ ਲੈ ਚੈੱਕ ਕਰਾਉਣਾ, ਬੱਚੇ ਕੁਆਲਿਟੀ ਵਾਲੇ।
ਥੋੜੇ ਹੁਣ ਡਰਨਗੇ।
ਹੂੰ, ਥੋੜਾ ਜਿਹਾ ਬਾਈ ਕਹਿੰਦਾ ਧਲਿਆਰੇ ਤਾਂ ਜ਼ਰੂਰ ਕਰਨੀ ਆ ਬਾਈ, ਹੋਰ ਕੋਈ ਦਿੱਕਤ ਨਹੀਂ, ਕੋਈ ਗੱਲ ਨਹੀਂ। ਆਪਾਂ ਥੋੜਾ ਥੋੜਾ ਜਿਹਾ ਤੋਰ ਦਿੰਦੇ ਇੱਥੇ ਕੋਈ ਬਾਹਲੀ।
ਬਾਕੀ ਰਾਂ ਬਾਹਰ ਨੂੰ ਆ ਗਈਆਂ ਫੇਰ।
ਹੂੰ, ਸਹੀ ਗੱਲ ਆ ਬਾਈ, ਲੈ ਇੱਕੋ ਜਿਹੇ ਤੋਰਿਆ। ਬਾਕੀ ਥਣ ਆਪਾਂ ਇਹਦੇ ਵੀ ਚੈੱਕ ਕਰਵਾਉਂਦੇ ਆ ਬਾਈ।
ਹਾਂ
ਥਣ ਬਾਈ ਮੈਂ ਕਹਿਣਾ ਸਾਰੀਆਂ ਦੇ ਗੁਲਾਬੀ ਆ ਗਏ ਹਨਾ।
ਹਾਂ, ਚਾਰ ਚਾਰ ਹੀ ਥਾਂ, ਫੋਟ ਛਾਂ ਕੋਈ ਨਹੀਂ।
ਹੂੰ, ਗੁਲਾਬੀ ਬਾਈ ਬਹੁਤ ਆ।
ਲੈ
ਬਾਕੀ ਫੇਸ, ਰੰਗ, ਕੁਆਲਿਟੀ, ਬਰੀਡ ਨਾ ਸਾਰੇ ਬੱਚਿਆਂ ਦੀ ਇੱਕ ਨੰਬਰ ਆ ਗਈ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਕਰਤੇ।
ਹਾਂ, ਇਹਦਾ ਊਂ ਕਰਾਉਣਾ ਚੌਦਾਂ ਹਜ਼ਾਰ ਆ, ਇਹਦਾ ਬਾਰਾਂ।
ਲੈ ਚੱਲ ਬਾਈ। ਹੂੰ, ਜੇ ਤੂੰ ਕੋਈ ਦੜੇ ਦੇ ਹਿਸਾਬ ਨਾਲ ਲੈਂਦਾ ਤਾਂ ਉਹੀ ਮੁੱਲ ਆ।
ਹਾਂ, ਦਰੇ ਦੇ ਹਿਸਾਬ ਨਾਲ ਪਚਵੰਜਾ ਦੀਆਂ ਹੀ ਦੇ ਦਾਂਗੇ। ਉਹ ਚ ਮੈਂ ਆਪਦੀ ਮਾਨਤਾਨ ਨਾਲ ਕਰ ਦੂੰ ਛੋਟ ਛੱਪਾ।
ਠੀਕ ਆ ਬਾਈ, ਠੀਕ ਆ ਬਾਈ, ਕੋਈ ਗੱਲ ਨਹੀਂ, ਲੈ ਚਲੋ।
ਹਾਂ
ਬਾਈ ਕਹਿੰਦਾ ਬਾਈ ਜੇ ਤਾਂ ਲਓਗੇ ਕੱਲੀ ਕੱਲੀ ਤਾਂ ਮੁੱਲ ਬਾਈ ਹੋਊਗਾ ਉਹ ਜਿਹਾ ਕਿ ਨਹੀਂ ਬਾਈ, ਜੇ ਕਿਉਂਕਿ ਇਕੱਠੀਆਂ ਮਗਰ ਬਾਈ ਕਹਿੰਦਾ ਮੈਂ ਸੂਟ ਵਧੀਆ ਛੱਡ ਦੂੰਗਾ, ਮੰਨ ਕੇ ਚਲੋ ਵੀ ਪਚਵੰਜਾ ਹਜ਼ਾਰ ਚ ਦੇ ਦੇਣੀ ਆ, ਤੇ ਜੇ ਕੱਲੀ ਕੱਲੀ ਲਓਗੇ ਤਾਂ ਮੁੱਲ ਉਹ ਜਿਹਾ ਕਰ ਦੂੰਗਾ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਪੰਜਾਂ 'ਚ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।